ਆਹ ਦੇਖੋ, ਅੱਜ ਬੈੱਡਾਂ ਦੀ ਕਮਰੇ ਦੇ ਵਿੱਚ ਇੱਕ ਬੈੱਡ ਉੱਧਰ, ਇੱਕ ਉੱਧਰ ਚੇਂਜ ਕਰ ਰਹੇ ਤੇ। ਆਹ ਬੈੱਡ ਦੇ ਵਿੱਚ ਚਿੱਟੀਆਂ ਰਜਾਈਆਂ, ਚਿੱਟੀਆਂ ਰਜਾਈਆਂ ਰੱਖੀਆਂ ਹੋਈਆਂ। ਲਿਆ ਵੀ, ਆਹ ਵੀ ਲਿਆ। ਤੇ ਤਰਨਪ੍ਰੀਤ ਚਿੱਟੀ ਰਜਾਈ ਲੈ ਕੇ ਆ ਰਿਹਾ। ਕਿਸੇ ਸਮੇਂ ਇਹ ਸੀਗਾ, ਅੱਜ ਤੋਂ ਪੰਦਰਾਂ ਵੀਹ ਸਾਲ, ਪੱਚੀ ਸਾਲ ਪਹਿਲਾਂ ਰਿਸ਼ਤੇਦਾਰ ਚੰਗੇ ਆਉਂਦੇ ਸੀਗੇ, ਚੰਗੇ ਠਹਿਰਦੇ ਸੀਗੇ। ਸੋ ਰਜਾਈਆਂ ਵੀ ਐਨ ਚ- ਰਿਸ਼ਤੇਦਾਰ ਨੂੰ ਸਾਫ਼ ਰਜਾਈਆਂ ਦੇਣੀਆਂ ਆਪਾਂ ਨੇ। ਤੇ ਆਹ ਦੇਖੋ, ਇੱਕ ਆਹ ਕਰਨ ਚੱਕੀ ਆ ਰਿਹਾ ਇੱਕ ਫੁੱਲਾਂ ਵਾਲੀ ਰਜਾਈ। ਇਹ ਇਹ ਰਜਾਈ ਵਾਸਤੇ ਅਸੀਂ ਛੋਟੇ ਛੋਟੇ ਹੁੰਦੇ ਲੜਦੇ ਹੁੰਦੇ ਸੀਗੇ ਆਪਣੇ ਨਾਨਕੇ ਜਾ ਕੇ ਵੀ ਮੈਂ ਫੁੱਲਾਂ ਵਾਲੀ ਰਜਾਈ ਲੈਣੀ ਆ, ਮੈਂ ਫੁੱਲਾਂ ਵਾਲੀ ਰਜਾਈ ਲੈਣੀ ਆ। ਔਰ ਹੁਣ ਇਹਨਾਂ ਰਜਾਈਆਂ ਨੂੰ ਕੋਈ ਨਹੀਂ ਪੁੱਛਦਾ, ਕੰਬਲ ਐਸੇ ਵਧੀਆ ਵਧੀਆ ਚੱਲ ਪਏ। ਇਹ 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 ਰਜਾਈਆਂ ਹੁਣ ਸਿਰਫ ਤੇ ਸਿਰਫ ਅ, ਬਸ ਇਹ ਬੈੱਡਾਂ ਦਾ ਸ਼ਿੰਗਾਰ ਰਹਿ ਗਈਆਂ। ਸੋ ਇਹ ਹਾਂ, ਇਹ ਇਹ ਚਿੱਟੀ ਰਜਾਈ ਰੱਖੋ, ਦੂਏ ਪਾਸੇ ਰੱਖਿਓ। ਆਹ ਫੁੱਲਾਂ ਵਾਲੀ ਰਜਾਈ ਦੇਖੋ, ਹੈ ਨਾ? ਸਮਾਂ ਲੰਘ ਗਿਆ ਬਾਈ, ਹੈ ਨਾ? ਕਹਿੰਦੇ ਪਹਿਲਾਂ ਕਹਿੰਦੇ ਸੀ ਵੀ ਗਰੀਬ ਦੀ ਰਜਾਈ ਨਾ ਪਾਟੇ। ਸੋ ਰਜਾਈਆਂ ਹੁਣ ਇਦਾਂ ਹੀ ਬੈੱਡਾਂ ਦੇ ਵਿੱਚ ਪਈਆਂ ਰਹਿ ਗਈਆਂ। ਇਹ ਬਸ ਸਮੇਂ ਸਮੇਂ ਦੀ ਗੱਲ ਹੈ ਜੀ।